Daily Sehat Punjab ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਕੀ ਤੁਹਾਡੇ ਨਾਲ ਵੀ ਇਦਾਂ ਹੁੰਦਾ ਹੈ, ਤੁਸੀਂ ਆਪਣੀਆਂ ਘਰ ਦੀਆਂ ਚਾਬੀਆਂ, ਮੋਟਰਸਾਈਕਲ, ਕਾਰ, ਆਪਣਾ ਪਰਸ, ਆਪਣਾ ਫੋਨ ਕਿਤੇ ਰੱਖ ਕੇ ਭੁੱਲ ਜਾਂਦੇ ਹੋ, ਸਟੱਡੀ ਤੁਹਾਡੀ ਨਹੀਂ ਹੋ ਪਾ ਰਹੀ, ਕੋਈ ਦਿਮਾਗ ਦੇ ਵਿੱਚ ਗੱਲ ਤੁਹਾਡੇ ਨਹੀਂ ਬੈਠ ਰਹੀ, ਤੁਹਾਡੇ ਨਾਲ ਇਦਾਂ ਹੁੰਦਾ? ਸੋ ਆਪਾਂ ਇਸ ਵਿਸ਼ੇ ਨੂੰ ਸਮਝਾਂਗੇ ਕਿ ਜੇਕਰ ਹੁੰਦਾ ਹੈ ਤਾਂ ਤੁਹਾਨੂੰ ਕੀ ਕਰਨਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪ੍ਰੋਬਲਮ ਜਿਹੜੀਆਂ ਨੇ ਇਹ ਆਮ ਤੌਰ ਤੇ ਅੱਜ ਬਹੁਤ ਜ਼ਿਆਦਾ ਨੇ ਲੋਕਾਂ ਨੂੰ, ਸੋ ਖਾਸ ਕਰਕੇ ਸਾਡੇ ਬੱਚਿਆਂ ਨੂੰ ਜਿਨ੍ਹਾਂ ਦਾ ਪੜ੍ਹਾਈ ਵਿੱਚ ਦਿਮਾਗ ਨਹੀਂ ਲੱਗਦਾ, ਪੜ੍ਹਦੇ ਬਹੁਤ ਨੇ ਪਰ ਦਿਮਾਗ 'ਚ ਗੱਲ ਪੈਂਦੀ ਨਹੀਂ, ਦਿਮਾਗ ਬੌਂਗਾ ਜਿਹਾ ਹੋ ਗਿਆ, ਦਿਮਾਗ ਡੈੱਡ ਜਿਹਾ ਹੋ ਗਿਆ ਤੇ ਬਹੁਤੇ ਬੱਚਿਆਂ ਦੇ ਐਨਕਾਂ ਲੱਗ ਗਈਆਂ ਨੇ। ਸੋ ਜਿਨ੍ਹਾਂ ਦੇ ਐਨਕਾਂ ਲੱਗੀਆਂ ਨੇ ਉਹਨਾਂ ਲਈ ਇਹ ਬਹੁਤ ਲਾਹੇਵੰਦ ਚੀਜ਼ ਹੈ, ਉਹਨਾਂ ਨੂੰ ਜ਼ਰੂਰ ਦਿਓ। ਹਾਲਾਂ ਉਹਨਾਂ ਦੇ ਵਾਸਤੇ ਬਹੁਤ ਵੱਡੀ ਚੀਜ਼ ਹੈ, ਉਹਨਾਂ ਨੂੰ ਜ਼ਰੂਰ ਇਹ ਗੱਲ ਦੱਸਿਓ। ਸੋ ਆਪਾਂ ਕਰਨਾ ਕੀ ਹੈ, ਚਾਰ ਤਰ੍ਹਾਂ ਦੇ ਮਗਜ਼ ਲੈਣੇ ਨੇ, ਖੀਰਾ, ਕੱਦੂ, ਤਰਬੂਜ਼ ਤੇ ਖਰਬੂਜਾ। ਬਾਜ਼ਾਰੋਂ ਮਿਲ ਜਾਣਗੇ, ਕਰਿਆਨੇ ਦੀ ਦੁਕਾਨ ਤੋਂ ਜਾਂ ਪੰਸਾਰੀ ਦੀ ਦੁਕਾਨ ਤੋਂ ਮਿਲ ਜਾਣਗੇ। ਇਹ ਚਾਰ ਤਰ੍ਹਾਂ ਦੇ ਬੀਜ ਲਿਆਉਣੇ ਨੇ, 100-100 ਗ੍ਰਾਮ ਲਿਆਇਓ, ਫਿਲਹਾਲ 100-100 ਗ੍ਰਾਮ ਲਿਆਇਓ। ਉਹਨਾਂ ਨੂੰ ਲਿਆ ਕੇ ਚੰਗੀ ਤਰ੍ਹਾਂ ਰਗੜ ਲਿਓ, ਪੀਸ ਲਿਓ, ਪਾਊਡਰ ਬਣਾ ਲੈਣਾ। ਉਹਦਾ ਪਾਊਡਰ ਬਣਾ ਕੇ ਤੁਸੀਂ ਕਰਨਾ ਕੀ ਹੈ, ਸ਼ਾਮਾਂ ਨੂੰ ਕੋਸੇ ਦੁੱਧ ਦੇ ਨਾਲ, ਪੈਣ ਵੇਲੇ, ਜ਼ਿਆਦਾ ਗਰਮ ਦੁੱਧ ਨਹੀਂ, ਸਿਰਫ ਕੋਸਾ ਦੁੱਧ ਚਾਹੀਦਾ, ਇੱਕ ਚਮਚਾ ਰੋਜ਼ ਲੈਣਾ ਸ਼ੁਰੂ ਕਰ ਦਿਓ। ਤੁਸੀਂ 3 ਮਹੀਨੇ ਲਗਾਤਾਰ ਲੈਣਾ, 90 ਦਿਨ ਬਿਨਾਂ ਨਾਗੇ ਲੈਣਾ। 4 ਮਹੀਨੇ ਵੀ ਕਰ ਸਕਦੇ ਹੋ ਜੇਕਰ ਸਰਦੀਆਂ ਨੇ, ਤੇ ਤੁਸੀਂ 3 ਮਹੀਨੇ ਲਗਾਤਾਰ ਖਾਓ, 90 ਦਿਨ ਲਗਾਤਾਰ ਉਹ ਇੱਕ ਚਮਚਾ ਲਓ, ਕੋਸੇ ਦੁੱਧ ਨਾਲ ਲੈਂਦੇ ਜਾਓ, ਖਾਂਦੇ ਜਾਓ ਔਰ ਤੁਹਾਨੂੰ ਰਿਜ਼ਲਟ ਖੁਦ ਮਿਲੇਗਾ ਵੀ ਵਾਕਈ ਉਹਦੇ ਵਿੱਚ ਸਾਨੂੰ ਫਰਕ ਪਿਆ। ਸਾਡੇ ਬੱਚਿਆਂ ਨੇ ਜਿਨ੍ਹਾਂ ਦੇ ਐਨਕਾਂ ਲੱਗੀਆਂ ਨੇ ਉਹਨਾਂ ਦੀਆਂ ਐਨਕਾਂ ਹਟ ਜਾਣਗੀਆਂ, ਦਿਮਾਗ ਤੰਦਰੁਸਤ ਹੋ ਜਾਏਗਾ, ਤੇਜ਼ ਹੋ ਜਾਏਗਾ ਔਰ ਅਸੀਂ ਕੋਈ ਚੀਜ਼ ਭੁੱਲਾਂਗੇ ਨਹੀਂ, ਸਾਡੀ ਯਾਦਦਾਸ਼ਤ ਜਿਹੜੀ ਹੈ, ਕਹਿਣ ਤੋਂ ਭਾਵ ਬਹੁਤ ਵਧੀਆ ਬਣ ਜਾਏਗੀ। ਇਹ ਬਹੁਤ ਚਮਤਕਾਰੀ ਨੁਸਖਾ ਹੈ, ਡਾਕਟਰ ਰਮਨ ਅਰੋੜਾ ਨੇ ਉਹਨਾਂ ਨੇ ਸਾਂਝਾ ਕੀਤਾ ਸੀ, ਸੋ ਮੈਂ ਤੁਹਾਡੇ ਨਾਲ ਸਾਂਝਾ ਕਰਦਾ। ਸੋ ਕੋਸ਼ਿਸ਼ ਕਰੋ ਇਹ ਨੁਸਖਾ ਅਪਣਾਉਣ ਦੀ, ਇਹਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਬਹੁਤ ਜ਼ਿਆਦਾ ਜ਼ਰੂਰਤ ਹੈ। ਇਹ ਨੁਸਖਾ ਅਪਣਾਓ ਸਾਰੇ ਜਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।